ਤੇ ਅੱਜ ਆਪਾਂ ਗੱਲ ਕਰਦੇ ਹਾਂ, ਜਿਹੜੇ ਵੀਰ ਮੋਟਰਸਾਈਕਲ ਨਵੇਂ ਲੈਣਾ ਚਾਹੁੰਦੇ ਨੇ, ਲੱਖ ਰੁਪਏ ਦੇ ਕਰੀਬ ਮੋਟਰਸਾਈਕਲ ਪੈਂਦਾ। ਜਿਹੜਾ ਤੁਹਾਡਾ ਪੁਰਾਣੀ ਨਿਸ਼ਾਨੀਆਂ ਨੇ, ਜਿਹੜਾ ਬਾਈ ਸਾਂਭ ਕੇ ਰੱਖਣਾ ਚਾਹੁੰਦਾ ਹੈ ਨਾ, ਤਾਂ ਉਹ ਅੱਧ ਮੁੱਲ ਦੇ ਵਿੱਚ ਮੋਟਰਸਾਈਕਲ ਸਾਰਾ ਤਿਆਰ ਹੋ ਜਾਂਦਾ ਹੈ। ਕਿਉਂਕਿ ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਇੱਕ ਗੱਡੀ ਬਹੁਤ ਹੀ ਸੋਹਣੀ ਤਿਆਰ ਕਰੀ ਹੈ, ਤੁਸੀਂ ਦੇਖੋਗੇ ਤਾਂ ਹੈਰਾਨ ਹੋ ਜਾਓਗੇ, ਇੰਨੀ ਸੋਹਣੀ ਗੱਡੀ ਤੁਸੀਂ ਕਦੇ ਨਹੀਂ ਦੇਖੋਗੇ। ਕਹਿਣ ਦਾ ਭਾਵ ਸਾਡੇ ਲਈ ਵੀ ਮੋਟਰਸਾਈਕਲ ਹੈ ਇੱਕ ਜਿਹੜਾ ਆਪਾਂ ਕੀਤਾ ਤਿਆਰ, ਤੇ ਉਹਦੇ ਵਿੱਚ ਅਲੱਗ ਜਿਹਾ ਸਮਾਨ ਲਾਇਆ ਸਾਰਾ, ਜਿਵੇਂ ਕਿ ਆਪਾਂ LED light ਆ ਤੇ ਮੋਡੀਫਾਈ ਬਹੁਤ ਵਧੀਆ ਕੀਤਾ। ਬਾਕੀ ਤੁਸੀਂ ਆਪ ਖੁਦ ਦੇਖੋਗੇ ਤਾਂ ਸਾਰਾ ਤੁਹਾਨੂੰ ਪਤਾ ਲੱਗੂਗਾ ਵੀ ਕੀ ਕੀ ਚੀਜ਼ਾਂ ਮੋਡੀਫਾਈ ਹੋਈਆਂ ਨੇ, ਕਿੰਨੇ ਰੁਪਈਆਂ ਦੇ ਵਿੱਚ ਤਿਆਰ ਹੋਇਆ, ਇਹ ਵੀ ਆਪਾਂ ਇਸ ਵੀਡੀਓ 'ਚ ਦੱਸਾਂਗੇ। ਤੇ ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੰਨੇ ਵੀਰ ਸਾਡੇ ਲਾਈਵ ਵੀਡੀਓ ਦੇ ਵਿੱਚ ਬੈਠੇ ਨੇ ਸਾਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਕਿਉਂਕਿ ਜਿਹੜੇ ਵੀਰਾਂ ਨੇ ਤਿਆਰ ਕਰਵਾਉਣੇ ਹੁੰਦੇ ਨੇ ਉਹ ਸਾਡੇ ਤੱਕ ਪਹੁੰਚ ਸਕਣ। ਤੇ ਸਾਡਾ ਮੋਬਾਈਲ ਨੰਬਰ ਹੈਗਾ 9653760005। ਦੁਬਾਰੇ ਨੰਬਰ ਫੇਰ ਬੋਲ ਦਿੰਦੇ ਆਪਾਂ, 9653767005। ਜਿਹੜੇ ਵੀਰ ਨਾਲ ਫੋਨ ਲਾਉਣਾ ਹੋਵੇ ਸਵੇਰੇ 8 ਤੋਂ ਲੈ ਕੇ 9 ਦੇ ਵਿੱਚ ਵਿੱਚ ਕਾਲ ਲਾ ਸਕਦਾ ਬਈ। ਲੈ ਵੀ ਹੁਣ ਮਿੱਤਰੋ ਤੁਹਾਨੂੰ ਦਿਖਾਉਂਦੇ ਆ ਜਿਹੜਾ ਮੋਟਰਸਾਈਕਲ ਆਪਾਂ ਕੀਤਾ ਤਿਆਰ। ਪੂਰੇ ਯਾਰਾਂ ਦੀ ਯਾਰੀ ਹੁੰਦੀ ਹੈ, ਜਿਵੇਂ ਕਿ ਉਸ ਤਰ੍ਹਾਂ ਬੰਦੇ ਦਾ ਰੱਖਿਆ ਹੋਇਆ ਮੋਟਰਸਾਈਕਲ। ਆਇਓ ਤੁਹਾਨੂੰ ਦਿਖਾਈਏ, ਪੈਸੇ ਲਾਏ ਨਾ ਬਾਈ ਰੱਜਵੇਂ। ਆ ਚੱਲ ਲੈ ਵੀ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਕਿੰਨਾ ਖਰਚਾ ਆਉਂਦਾ, ਕੀ ਸਮਾਨ ਪਾਇਆ। ਤੇ ਇਹ ਮੋਟਰਸਾਈਕਲ ਦੇ ਵਿੱਚ ਪਹਿਲਾਂ ਤੁਹਾਨੂੰ LED light ਦਿਖਾਉਂਦੇ ਆ। ਆਹ ਦੇਖੋ ਜੀ, ਕੀ ਬਾਤ ਹੈ ਜੀ, ਦੋਨੇ ਪਾਸੇ ਦੇਖ ਸਕਦੇ ਹੋ ਤੁਸੀਂ। ਤੇ LED light ਦੀ ਲੁੱਕ ਦੇਖੋ, ਇਹਦੇ ਵਿੱਚ ਫੰਕਸ਼ਨ ਹੈਗੇ ਦੋ, ਆਹ ਦੇਖੋ ਵਾਈਟ ਵੀ ਹੈ ਤੇ ਆਹ ਕਲਰ ਵੀ ਹੈ, ਠੀਕ ਹੈ ਜੀ। ਤੇ ਇਹਦੀ ਹੈਡਲਾਈਟ ਤੁਹਾਨੂੰ ਇੱਕ ਵਾਰੀ ਚਲਾ ਕੇ ਵੀ ਦਿਖਾ ਦਿੰਦੇ ਆ। ਇਹਦੇ ਵਿੱਚ ਬਹੁਤ ਹੀ ਵਧੀਆ ਲੁੱਕ ਦੇ ਵਿੱਚ ਬਣੀ ਗੱਡੀ ਇਹ, ਕਿਉਂਕਿ ਇਹਨਾਂ LED ਲਾਈਟਾਂ ਦੀ ਲੁੱਕ ਅਲੱਗ ਹੀ ਹੈ। ਤੇ ਬਾਈ ਵੀ ਬਹੁਤ ਸ਼ੌਂਕ ਰੱਖਦਾ ਇਹ ਗੱਡੀ ਦਾ, ਬਹੁਤ ਹੀ ਸਪੈਸ਼ਲੀ ਤਿਆਰ ਕਰਵਾਈ ਹੈ, ਠੀਕ ਹੈ ਜੀ। ਆਹ ਦੇਖੋ, ਇਹਦੇ ਵਿੱਚ ਆਪਾਂ ਜਿਹੜੇ ਅਲਾਏ ਵੀਲ ਪਾਏ ਨੇ ਦੇਖ ਸਕਦੇ ਹੋ, ਇਹ ਵੀ ਅਲੱਗ ਟੌਪ ਦੇ ਨੇ। ਤੇ ਇਹਦੇ ਵਿੱਚ ਟਾਇਰ ਨੇ ਜਿਹੜੇ ਟਿਊਬਲੈਸ ਪਾਏ ਨੇ। ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਸਾਰਾ ਖਰਚਾ ਦੱਸਾਂਗੇ ਵੀ ਕੀ ਸਮਾਨ ਲੱਗਿਆ, ਕੀ ਕੁਛ ਪਾਇਆ। ਬਾਕੀ ਤੁਹਾਨੂੰ ਪਤਾ ਜਿਹੜਾ ਨਟ ਬੋਲਟ ਹੁੰਦਾ ਉਹ ਤੋਂ ਸਾਰਾ ਨਿਕਲ ਕਰਵਾ ਕੇ ਨਵਾਂ ਪਾਇਆ ਜਾਂਦਾ। ਆ ਦੇਖੋ, ਇਹਦੇ ਸਾਰਾ ਨਿਕਲ ਕਰਵਾ ਕੇ ਨਵਾਂ ਪਾਇਆ ਜਾਂਦਾ। ਤੇ ਆਈ ਬਈ ਮਾੜਾ ਜਿਹਾ ਕੈਮਰਾ ਮਾਰ, ਮਗਰਲੇ ਟਾਇਰ ਤੇ ਮਾਰ ਕੈਮਰਾ, ਆ ਜਾ ਆ ਜਾ ਕਰਾਂ ਆ ਜਾ। ਆ ਦੇਖੋ ਜੀ ਟਾਇਰ ਦੇਖੋ, ਇਹਦੇ ਗੁੱਡੀ ਦੇਖੋ ਇਹਦੀ ਕਿੰਨੀ ਘੈਂਟ ਹੈ। ਤੇ ਇਹਦੇ ਨਾਲ ਸੋਹਣਾ ਬੜਾ ਲੱਗਦਾ ਕਿਉਂਕਿ ਗੁੱਡੀ ਚੌੜੀ ਹੈ ਤੇ ਲੁੱਕ ਜੀ ਅਲੱਗ ਜੀ ਬਣ ਜਾਂਦੀ ਹੈ। ਤੇ ਸਲੈਂਸਰ ਸਲੂੰਸਰ ਸਾਰਾ ਨਿਕਲ ਕਰਵਾਇਆ, ਨਵਾਂ ਪਾਇਆ, ਠੀਕ ਹੈ ਬਈ। ਦੇਖੋ ਤੇ ਇੰਜਣ ਦਾ ਸਾਊਂਡ ਪੂਰਾ ਸਿਰਾ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਬਈ, ਜਿਹੜੀ ਸਾਡੀ ਘਾਟ ਵਾਧ ਹੁੰਦੀ ਉਹ ਦੱਸ ਦਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਵੀ ਉਹਨੂੰ ਪੂਰੀ ਕਰ ਸਕੀਏ, ਠੀਕ ਹੈ। ਲੈ ਵੀਡੀਓ ਸ਼ੇਅਰ ਕਰੋ ਪਹਿਲਾਂ ਬਈ, ਜਿਹੜੇ ਜਿਹੜੇ ਵੀਰ ਸਾਨੂੰ ਪਿਆਰ ਕਰਦੇ ਨੇ ਉਹ ਬਾਈ ਆਪਾਂ ਨੂੰ ਵੀਡੀਓ ਸ਼ੇਅਰ ਕਰਕੇ ਕਮੈਂਟ 'ਚ ਆਪਣਾ ਨਾਂ ਜ਼ਰੂਰ ਲਿਖਣਗੇ। ਦੇਖਦੇ ਆ ਬਈ ਹੁਣ ਸਾਨੂੰ ਕਿੰਨੇ ਕੁ ਲੋਕ ਪਿਆਰ ਕਰਦੇ ਨੇ ਤੇ ਸਾਡੇ ਮੋਟਰਸਾਈਕਲ ਕੀਤੇ ਹੋਏ ਕਿੰਨੇ ਕੁ ਸੋਹਣੇ ਲੱਗਦੇ ਨੇ। ਲੈ ਵੀ ਆ ਜਾਓ, ਹੁਣ ਤੁਹਾਨੂੰ ਦਿਖਾਉਣਾ ਇਹਦਾ ਰੁਤਬਾ ਵੀ ਕਿਆ ਰੁਤਬਾ। ਆਪਾਂ ਕਰਦੇ ਹਾਂ ਪਹਿਲਾਂ ਸੈਂਟਰ ਸਟੈਂਡ ਤੇ ਨੂੰ। ਲੈ ਵੀ ਸੈਂਟਰ ਸਟੈਂਡ ਤੇ ਕਰਨ ਲੱਗੇ ਆਪਾਂ ਖੜਾ ਮੋਟਰਸਾਈਕਲ, ਦੇਖ ਸਕਦੇ ਹੋ ਵੀ ਦੇਖੋ, ਲੱਗਦੀ ਹੈ ਗੱਲਬਾਤ ਐਂਡ। ਤੇ LED light ਤਾਂ ਲੁੱਕ ਐਡੀ ਬਣਾਤੀ ਇਹਦੀ ਪੂਰੀ ਘੈਂਟ। LED light ਨੇ ਤਾਂ ਲੁੱਕ ਇਹਦੀ ਪੂਰੀ ਸਿਰਾ ਹੀ ਲਾਤੀ। ਲੈ ਵੀ ਹੁਣ ਗੱਲ ਆਉਂਦੀ ਹੈ ਪੂਰੀ ਐਂਡ ਤੇ, ਜਿਹੜੀ ਕਿ ਜਿਵੇਂ ਕਿ ਆਪਾਂ ਦੱਸਿਆ ਤੁਹਾਨੂੰ, ਲੈ ਵੀ ਕਿ ਜਿਵੇਂ ਕਿ ਦੱਸਿਆ ਵੀ ਖਰਚਾ ਕਿੰਨਾ ਆਇਆ। ਲੈ ਵੀ ਆ ਜਾਓ ਤੁਹਾਨੂੰ ਦੱਸੀਏ। ਜਿਵੇਂ ਕਿ ਇਹਦੇ ਵਿੱਚ ਟਾਇਰ, ਅਲਾਈ ਵੀਲ ਇਹ ਪਾਏ ਨਾ ਨਵੇਂ ਬਾਈ, ਤੇ ਇਹਦੇ ਵਿੱਚ ਟਿਊਬਲੈਸ ਹੈ ਤੇ ਟਾਇਰ ਹੈ, ਟੋਟਲ 10,000 ਦੇ ਵਿੱਚ ਪਾਏ ਨੇ, ਠੀਕ ਹੈ ਜੀ। ਤੇ ਤਕਰੀਬਨ ਜਿਹੜਾ ਸਪੇਅਰ ਪਾਰਟ ਹੈ ਉਹ ਅਲੱਗ ਤੋਂ ਲਾਇਆ। ਕੱਲੀ ਕੱਲੀ ਚੀਜ਼ ਤੁਹਾਨੂੰ ਗਿਣਾਉਣ ਤੇ ਬਹੁਤ ਟਾਈਮ ਲੱਗ ਜਾਣਾ, ਕਿਉਂਕਿ ਜਿਹੜੀ ਵੀਡੀਓ ਆਪਣੀ ਕਾਫੀ ਜ਼ਿਆਦਾ ਲੰਮੀ ਹੋ ਜਾਂਦੀ ਹੈ ਤੇ ਬਾਈਆਂ ਨੂੰ ਵੀ ਦਿੱਕਤ ਆਉਂਦੀ ਹੈ, ਕਿਉਂਕਿ ਹਰੇਕ ਬੰਦਾ ਆਪਣਾ ਟਾਈਮ ਵਿਚਾਰਦਾ ਵੀ ਜਲਦੀ ਸਾਨੂੰ ਦੱਸੋ ਤੇ ਗੱਲ ਮੁੱਕਦੀ ਹੋਵੇ। ਗੱਲ ਮੁੱਕਦੀ ਦੀ ਕਰੀਏ ਆਪਾਂ LED light ਤੇ LED indicator, ਇਹਨਾਂ ਕਾਰਨ ਮੋਟਰਸਾਈਕਲ ਦੇ, ਇੱਕ ਮੋਟਰਸਾਈਕਲ ਦੇ ਜਿਵੇਂ ਕੈਲੀਬਰ ਹੈ ਜਾਂ ਬਾਕਸਰ ਹੈ, ਪੁਰਾਣੇ ਮਾਡਲ ਮੋਟਰਸਾਈਕਲ ਹੈ ਜਿਵੇਂ SS ਹੈ, 45 ਤੋਂ 50 ਹਜ਼ਾਰ ਦੇ ਖਰਚੇ ਦੇ ਵਿੱਚ ਪੂਰਾ ਓਕੇ ਦੀ ਰਿਪੋਰਟ ਹੁੰਦਾ ਬਈ। ਜਿਹੜੇ ਵੀ ਵੀਰਾਂ ਦਾ ਮੋਟਰਸਾਈਕਲ ਤਿਆਰ ਕਰਵਾਉਣਾ ਹੈ ਤੇ ਸਾਨੂੰ ਉਹੀ ਫੋਨ ਲਾਵੇ, ਜਿਵੇਂ ਕੈਲੀਬਰ ਜਾਂ ਬਾਕਸਰ SS motorcycle ਜੇ ਫੁੱਲ ਤਿਆਰ ਕਰਵਾਉਣਾ ਹੋਵੇ, A to Z ਤਿਆਰ ਕਰਵਾਉਣਾ ਹੈ ਨਾ, 45 ਤੋਂ 50 ਹਜ਼ਾਰ ਦੇ ਵਿੱਚ ਤਿਆਰ ਹੁੰਦਾ ਬਈ। ਜੇ ਅੱਜ ਆਪਾਂ ਗੱਲ ਕਰਦੇ ਹਾਂ, ਜਿਹੜੇ ਵੀਰ ਮੋਟਰਸਾਈਕਲ ਨਵੇਂ ਲੈਣਾ ਚਾਹੁੰਦੇ ਨੇ, ਲੱਖ ਰੁਪਏ ਦੇ ਕਰੀਬ ਮੋਟਰਸਾਈਕਲ ਪੈਂਦਾ। ਜਿਹੜਾ ਤੁਹਾਡਾ ਪੁਰਾਣੀ ਨਿਸ਼ਾਨੀਆਂ ਨੇ, ਜਿਹੜਾ ਬਾਈ ਸਾਂਭ ਕੇ ਰੱਖਣਾ ਚਾਹੁੰਦਾ ਹੈ ਨਾ, ਤਾਂ ਉਹ ਅੱਧ ਮੁੱਲ ਦੇ ਵਿੱਚ ਮੋਟਰਸਾਈਕਲ ਸਾਰਾ ਤਿਆਰ ਹੋ ਜਾਂਦਾ ਹੈ। ਕਿਉਂਕਿ ਜਿਵੇਂ ਗੱਲ ਕਰਦੇ ਹਾਂ ਟਾਇਰਾਂ ਦੀ ਹੋ ਗਈ ਤੇ ਇੰਜਣ ਦਾ ਫੁੱਲ ਕੰਮ ਹੋ ਗਿਆ, ਠੀਕ ਹੈ ਵੀ। ਤੇ ਬਾਕੀ ਸਪੇਅਰ ਪਾਰਟ ਤੁਹਾਡੇ ਸਾਹਮਣੇ ਆ, ਕਿਸੇ ਵੀ ਚੀਜ਼ ਦੀ ਇਹਦੇ ਵਿੱਚ ਕੋਈ ਕਮੀ ਨਹੀਂ ਹੈਗੀ। ਸਪੇਅਰ ਪਾਰਟ ਹੈਗਾ ਜਿਹੜਾ ਸਾਰਾ ਸਾਹਮਣੇ ਹੈ ਤੁਹਾਡੇ, ਕਿਉਂਕਿ ਉਹ ਆਪਾਂ ਦੱਸ ਹੀ ਚੁੱਕੇ ਆ। ਜੇ ਆਪਾਂ ਕੱਲੀ ਕੱਲੀ ਗੱਲ ਦੱਸਣ ਲੱਗ ਗਏ ਤਾਂ ਵੀਡੀਓ ਕਾਫੀ ਲੰਮੀ ਹੋ ਜਾਣੀ ਬਾਈ, ਕਿਉਂਕਿ ਸਾਰਿਆਂ ਦਾ ਸਮਾਂ ਬਰਬਾਦ ਹੋਣਾ। ਬਾਕੀ ਲੈ ਦੱਸੋ ਬਾਈ, ਕਿਵੇਂ ਲੱਗ ਰਹੀ ਹੈਗਾ ਗੱਲਬਾਤ? ਘੈਂਟ ਲੱਗ ਰਹੀ ਹੈ? ਆ ਲੈ ਯਾਰ, ਆਹ ਗੱਲ ਕੀ ਹੈ, ਇੰਡੀਕੇਟਰ ਲਾ ਦਿੰਨੇ ਆ, ਗੱਲ ਕੀ ਹੈ। Horn okay, light report okay. ਲੈ ਵੀ ਕਿਹੜੇ ਵੀਰ ਨੂੰ ਵਧੀਆ ਲੱਗਿਆ ਮੋਟਰਸਾਈਕਲ, ਸਾਡੇ ਪੇਜ ਨੂੰ ਕਰੋ ਪਹਿਲਾਂ ਫੋਲੋ, ਤੇ ਜਿਹੜੇ ਵੀਰ ਨੂੰ ਵੀਡੀਓ ਵਧੀਆ ਲੱਗੇ ਨਾ, ਉਹੀ ਵੀਰ ਫੋਲੋ ਕਰੇ, ਠੀਕ ਹੈ ਜੀ। ਤੇ ਜਿਹੜੇ ਵੀਰ ਸਾਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ 'ਚ ਆਪਣਾ ਨਾਂ ਜ਼ਰੂਰ ਲਿਖਿਓ, ਕਿਉਂਕਿ ਸਾਨੂੰ ਵੀ ਪਤਾ ਲੱਗੇ ਵੀ ਕਿਹੜੇ ਕਿਹੜਾ ਵੀਰ ਸਾਨੂੰ ਪਿਆਰ ਕਰਦਾ ਹੈ, ਵੀ ਸਾਡੀ ਵੀਡੀਓ ਨੂੰ ਸ਼ੇਅਰ ਵੀ ਕੀਤਾ ਉਹਨੇ। ਲੈ ਵੀ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ ਬਾਈ।